ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurpreet Sandhu। ਤੇ ਪਿਛਲੇ ਦਿਨ ਹੀ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਕੰਚਨ ਕੁਮਾਰੀ ਉਰਫ ਅ, ਕਮਲ ਕੌਰ ਭਾਬੀ, ਨਾਲ ਭਾਬੀ ਵੀ ਲਾਉਣਾ ਜ਼ਰੂਰੀ ਹੈ ਕਿਉਂਕਿ ਭਾਬੀ ਦਾ ਨਾਂ ਉਹਦਾ ਮਤਲਬ ਭਾਬੀ ਦੇ ਨਾਂ ਤੋਂ ਮਸ਼ਹੂਰ ਸੀ। ਅੱਛਾ, ਉਹ ਕੰਚਨ ਕੁਮਾਰੀ ਤੇ ਨਾਮ ਕੀ ਰੱਖਿਆ? ਕਮਲ ਕੌਰ, ਕੌਰ ਤੇ ਸਿੰਘ, ਕਿਉਂਕਿ ਪੰਜਾਬ ਦੇ ਨਾਂ ਅੱਗੇ ਇਹੋ ਜਿਹੇ ਦੋਨੇ, ਕਿਉਂਕਿ ਪੰਜਾਬੀ ਜਿਹੜੇ ਆ ਉੱਤੇ ਵੀ ਬਹੁਤ ਛੇਤੀ ਚੱਕਦੇ ਆ ਤੇ ਥੱਲੇ ਵੀ ਬਹੁਤ ਛੇਤੀ ਲਾਹੁੰਦੇ ਆ। ਇਹ ਬਹੁਤ ਬੰਦੇ ਆਪਣੇ ਨਾਮ ਜਿਹੜੇ ਆ ਵਰਤਦੇ ਆ, ਕੌਰ ਤੇ ਸਿੰਘ ਬਹੁਤ ਬੰਦੇ ਵਰਤਦੇ ਆ, ਅਜੇ ਬਹੁਤ ਨਿਕਲਣਗੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਬਿਆਨ ਆਇਆ ਕਿ ਗੰਦ ਨਹੀਂ ਪੈਣ ਦਿਆਂਗੇ ਪੰਜਾਬ ਦੇ ਵਿੱਚ। ਬਹੁਤ ਦਿਲ ਨੂੰ ਸਕੂਨ ਮਿਲਿਆ, ਕਿਉਂ ਇਹਦੇ ਨਾਲ ਇਹ ਇਹ ਗੱਲਾਂ ਕਰਕੇ ਤਾਂ ਦਿਨ ਰਾਤ ਸੋਸ਼ਲ ਮੀਡੀਆ ਤੇ ਮੱਥਾ ਮਾਰਦੇ ਆ ਵੀ ਯਾਰ ਇਹ ਐਂ ਕਰੀ ਜਾਂਦਾ, ਇਹ ਐਂ ਕਰੀ ਜਾਂਦਾ। ਜਿਹੜੇ ਬੰਦੇ ਡਬਲ ਮੀਨਿੰਗ ਗੱਲਾਂ ਕਰਦੇ ਨਾ, ਡਬਲ ਮੀਨਿੰਗ ਗੱਲਾਂ ਕਰਦੇ ਆ, ਉਹਨਾਂ ਨੂੰ ਇੱਕ ਟ੍ਰੇਲਰ ਹੈ, ਇੱਕ ਟ੍ਰੇਲਰ ਹੈ ਉਹਨਾਂ ਨੂੰ। ਪਲੀਜ਼ ਤੁਸੀਂ ਹਟ ਜਾਓ, ਬਾਹਲਾ ਕੁਛ ਨਹੀਂ ਕਹਿਣਾ, ਬ- ਬ- ਕਿਰਪਾ ਕਰੋ ਵੀਰੇ, ਤੁਸੀਂ ਹਟ ਜਾਓ, ਜੋ ਵੀ ਹੈ ਜੋ ਵੀ ਹੈ। ਬਸ ਇੱਕ ਦੋ ਦੇ ਮੈਂ ਨਾਂ ਲੈ ਦੇਣਾ, ਸੁਰਲੀਨ, ਇੱਕ ਨੂਰ ਦਾ ਪਾਪਾ। ਵੀਰੇ ਤੂੰ ਡਬਲ ਮੀਨਿੰਗ ਗੱਲਾਂ ਨਾ ਕਰਿਆ ਕਰ ਤੇ ਤੁਸੀਂ ਸੁਧਰ ਜਾਓ। ਹੁਣ ਮੈਂ ਤੁਹਾਨੂੰ ਕੰਚਨ ਕੁਮਾਰੀ ਦਾ ਦੱਸਦਾ ਥੋੜਾ ਜਿਹਾ ਪਿਛੋਕੜ, ਮੈਨੂੰ ਜ਼ਿਆਦਾ ਨਹੀਂ ਪਤਾ ਪਰ ਮੈਂ ਤੁਹਾਨੂੰ ਫਿਰ ਵੀ ਦੱਸ ਦਿੰਦਾ। ਬੈਂਕ ਦੇ ਵਿੱਚ ਜੌਬ ਕਰਦੀ ਸੀ, ਨਾਮ ਸੀ ਕੰਚਨ ਕੁਮਾਰੀ। ਬੈਂਕ ਤੋਂ ਛੱਡ ਫਿਲਮਾਂ ਦੇ ਵਿੱਚ ਆ ਗਈ ਤੇ ਬੱਗਾ ਸਫਰੀ ਤੇ ਬਲਕਾਰ ਅਣਖੀਲੇ ਦੇ ਦੋਨੋਂ ਹੀ ਮਨਪਸੰਦੀਦਾ ਕਲਾਕਾਰ ਸੀ, ਦੋਨੇ ਜਾਣੇ ਮਨਪਸੰਦੀਦਾ ਕਲਾਕਾਰ ਸੀ। ਤਾਂ ਹੀ ਬੱਗੇ ਸਫਰੀ ਜਾਂ ਅਣਖੀਲੇ ਦੀਆਂ, ਸੌਰੀ, ਹੁਣ ਮੈਂ ਤੁਹਾਨੂੰ ਉਹਨਾਂ ਦਾ ਪਿਛੋਕੜ ਦੱਸਦਾ। ਅਹ ਕੰਚਨ ਕੁਮਾਰੀ, ਬੱਗਾ ਸਫਰੀ ਤੇ ਚਮਕੀਲਾ, ਅਮਰਜੋਤ ਚਮਕੀਲਾ ਦੋਨੋਂ ਫੇਵਰੇਟ ਸੀ, ਦੋਨਾਂ ਦੇ ਗਾਣੇ ਬਹੁਤ ਪਸੰਦ ਸੀ। ਦੇਖੋ ਕਿੱਥੋਂ ਆ ਕੇ ਪਤਾ ਨਹੀਂ ਕਿੱਥੋਂ ਵਸੇ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ। ਕਿੰਨਾ ਕੁ ਚਿਰ ਹੋ ਗਿਆ ਲੁਧਿਆਣੇ ਰਹਿੰਦਿਆਂ ਨੂੰ ਇਹ ਵੀ ਨਹੀਂ ਪਤਾ, ਕਿਉਂਕਿ ਪ੍ਰਵਾਸੀਆਂ ਦਾ ਪਤਾ ਹੀ ਨਹੀਂ ਕਿੰਨਾ ਕੁ ਚਿਰ ਰਹਿ ਗਏ, ਕਿੰਨਾ ਕੁ ਚਿਰ ਉੱਧਰ ਚਲੇ ਗਏ, ਕਿੰਨਾ ਕੁ ਚਿਰ ਫਿਰ ਰਹਿ ਗਏ, ਉੱਧਰ ਚਲੇ ਗਏ। ਤੇ ਉਹਨਾਂ ਨੂੰ ਬਹੁਤ ਪਸੰਦ ਸੀ, ਤਾਂ ਕਰਕੇ ਉਹਨਾਂ ਦੀਆਂ ਰੀਲਾਂ ਜਿਹੜੀਆਂ ਜਾਂ ਵੀਡੀਓ ਹੈ ਉਹਨਾਂ ਦੇ ਗਾਣਿਆਂ ਤੇ ਆਉਂਦੀਆਂ ਸੀ ਤੇ ਕਰਦੇ ਸੀ ਡਬਲ ਮੀਨਿੰਗ ਗੱਲਾਂ।
ਹੁਣ ਮੇਰੀ ਸਿੱਧੀ ਗੱਲ ਹੀ ਆ ਬਸ ਵੀ ਡਬਲ ਮੀਨਿੰਗ ਜਿਹੜੇ ਗੱਲਾਂ ਕਰਦੇ ਆ ਉਹ ਵੀਰ ਹਟ ਜਾਣ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਬਿਆਨ ਦਿੱਤਾ ਵੀ ਜਿਹੜੇ ਜਿਹੜੇ ਗੰਦ ਪਾਉਂਦੇ ਆ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਚੌਵੀ ਘੰਟਿਆਂ ਦਾ ਟਾਈਮ ਹੈ, ਆਪਦੀ ਆਪਦੀ ਸਹੀ ਵੀਡੀਓ ਪਾ ਦਿਓ, ਮਾਫੀ ਵਾਲੀ ਪਾ ਦਿਓ, ਚਾਹੇ ਵੈਸੇ ਕਹਿ ਦਿਓ ਵੀ ਅਸੀਂ ਬਸ ਇਸ ਤੋਂ ਬਾਅਦ ਨਹੀਂ ਕੋਈ ਗੱਲਬਾਤ ਇਹੋ ਜਿਹੀ ਕਰਦੇ, ਗੰਦ ਵਾਲੀ ਵੀਡੀਓ ਨਹੀਂ ਪਾਉਂਦੇ। ਤੇ ਬਹੁਤ ਵਧੀਆ ਕਦਮ ਹੈ, ਬਹੁਤ ਸ਼ਲਾਘਾਯੋਗ ਕੰਮ, ਬਹੁਤ ਜ਼ਿਆਦਾ, ਕਿਉਂਕਿ ਗੰਦ ਹਟਾਉਣਾ ਬਹੁਤ ਜ਼ਰੂਰੀ ਹੈ ਵੀਰਿਓ। ਅਸੀਂ ਆ, ਅਸੀਂ ਵੇਖ ਲਾਂਗੇ, ਸਾਨੂੰ ਪਤਾ ਹੈ ਕਮਲ ਕੌਰ ਭਾਬੀ ਇਹ ਗੰਦ ਹੀ, ਇਹਨੂੰ ਪਾਸੇ ਛੱਡ ਦਿਓ। ਸਾਨੂੰ ਪਤਾ ਇਹ ਸੁਰਲੀਨ ਹੈ, ਇਹਨੂੰ ਪਾਸੇ ਛੱਡ ਦਿਓ, ਅਸੀਂ ਲੰਘਾ ਦਾਂਗੇ ਜਲਦੀ। ਬੱਚੇ ਜਦੋਂ ਵੇਂਹਦੇ ਆ ਨਾ ਘਰੇ, ਬੱਚੇ ਛੋਟੇ, ਉਹ ਵੇਖਦੇ ਆ ਕਾਰਟੂਨ ਵੇਖਦੇ ਆ, ਹੋਰ ਵੇਖਦੇ ਆ YouTube ਤੇ ਗੇਮਾਂ ਵਗੈਰਾ ਜਾਂ ਕੁਝ ਵੀ ਵੇਖਦੇ ਆ, ਉਦੋਂ ਆ ਜਾਂਦੀਆਂ ਮੂਹਰੇ। ਬੱਚਿਆਂ ਨੂੰ ਕੀ ਪਤਾ ਕੀ ਹੈ, ਬੱਚਿਆਂ ਨੇ ਉਹ ਚੀਜ਼ ਦਿਮਾਗ ਦੇ ਵਿੱਚ ਪਾ ਲੈਣੀ ਆ ਵੀ ਯਾਰ ਇਹੋ ਜਿਹਾ ਕੰਮ ਸੀਗਾ। ਜੇ ਅਸੀਂ ਕਹਿ ਵੀ ਦਿੱਤਾ ਜਾਂ ਡਾਂਟਤਾ, ਫਿਰ ਰੋਣ ਲੱਗ ਜਾਂਦੇ ਆ ਵੀ ਯਾਰ ਸਾਨੂੰ ਡੈਡੀ ਨੇ ਜਾਂ ਮੰਮਾ ਨੇ ਕੁਝ ਕਹਿਤਾ। ਜੇ ਮੇਰੀ ਇੱਕ ਵੀ ਗੱਲ ਗਲਤ ਹੋਈ ਨਾ, ਮੇਰੇ ਤੁਸੀਂ ਪਰਿਵਾਰ ਵਾਲੇ ਮੈਂਬਰ ਹੋ ਜਿਹੜੇ ਮੇਰੇ ਨਾਲ ਜੁੜੇ ਹੋ, ਮੈਨੂੰ ਤੁਸੀਂ ਰਿਪਲਾਈ ਕਰ ਦਿਆ ਕਰੋ ਇਨਬਾਕਸ 'ਚ, ਤੇ ਚਾਹੇ ਕਰ ਦਿਆ ਕਰੋ ਸਿੱਧਾ ਕਮੈਂਟ। ਮੈਨੂੰ ਆਪਾਂ ਨੂੰ ਗੁੱਸਾ ਨਹੀਂ, ਆਪਾਂ ਨੂੰ ਕੋਈ ਗੁੱਸਾ ਨਹੀਂ। ਦੇਖੋ ਆਪਾਂ ਨੂੰ ਕਈ ਕੁਝ ਕਹਿ ਵੀ ਜਾਂਦੇ ਆ, ਕੋਈ ਨਹੀਂ, ਉਹਨਾਂ ਦੀ ਮੱਤ ਹੈ। ਪਰ ਜਿਹੜੇ ਡਬਲ ਮੀਨਿੰਗ ਗੱਲਾਂ ਕਰਦੇ, ਆਪਾਂ ਗੱਲਾਂ ਉਹਨਾਂ ਦੀਆਂ ਕਰੀ ਜਾਂਦੇ ਆ ਵੀ ਡਬਲ ਮੀਨਿੰਗ ਗੱਲਾਂ ਕਰਨੋਂ ਵੀਰਿਓ ਹਟ ਜਾਓ। ਮੈਂ ਇੱਕ ਮੱਖਣ ਤੁਹਾਡਾ ਮੱਖਣ ਕਿੰਨੇ ਟਾਈਮ 'ਚ ਨਿਕਲਦਾ, ਕਿੰਨਾ ਟਾਈਮ ਲੱਗਦਾ ਵਾ? ਬਹੁਤ ਟਾਈਮ ਲੱਗਦਾ ਵਾ। ਵੀਰਿਆ ਹਟ ਜਾ, ਤੈਨੂੰ ਮੇਰੀ ਸਿੱਧੀ ਗੱਲ ਹੀ ਆ, ਹਟ ਜਾ ਤੂੰ। ਕਿਉਂਕਿ ਹੁਣ ਪੰਜਾਬ ਆ ਨਾ ਜਿਹੜਾ, ਪੰਜਾਬ ਜਾਗ ਉੱਠਿਆ, ਪੰਜਾਬ ਦੇ ਲੋਕ ਜਾਗ ਉੱਠੇ। ਇੰਨੀਆਂ ਕੁ ਦੇਖੋ ਮਰ ਜਾਣਾ ਕਿਸੇ ਦਾ ਬਹੁਤ ਅਫਸੋਸ ਦੀ ਗੱਲ ਹੈ, ਮਰ ਜਾਣਾ, ਕੋਈ ਬੰਦਾ ਦੁਨੀਆ ਛੱਡ ਗਿਆ, ਪਰ ਉਹਨੇ ਕੀ ਖੱਟਿਆ, ਇਹ ਬਹੁਤ ਵੱਡੀ ਗੱਲ ਆ। ਕੀ ਖੱਟਿਆ ਉਹ ਗੱਲ ਨੇ, ਕੀ ਖੱਟਿਆ ਕਮਲ ਕੌਰ ਭਾਬੀ ਨੇ, ਕੰਚਨ ਕੁਮਾਰੀ ਨੇ ਕੀ ਖੱਟਿਆ? ਨਾਂ ਵੀ ਨਹੀਂ ਆਪਦਾ ਸਹੀ ਨਾਂ ਲੈ, ਇਹ ਨਹੀਂ ਕਹਿ ਸਕਦੇ ਵੀ ਅਸੀਂ ਭਾਬੀ ਕਮਲ ਕੌਰ ਦੇ ਜਾਂ ਕੰਚਨ ਕੁਮਾਰੀ ਦੇ ਅਸੀਂ ਫੈਨ, ਇਹ ਵੀ ਨਹੀਂ ਕਿਹਾ ਜਾ ਸਕਦਾ ਜਿਹੜੇ ਉਹਨੂੰ ਫੋਲੋ ਕਰਦੇ ਸੀ। ਇਹ ਨਹੀਂ ਪਤਾ ਕੋਈ ਹੋਰ ਉਹਦੇ ਟੱਬਰ ਚ ਉੱਠ ਖੜੇ ਕੋਈ ਇਹੋ ਜਿਹਾ ਜਿਹੜਾ ਉਹਦੀ ਆਈਡੀ ਚਲਾਵੇ ਤੇ ਉਹੋ ਜਿਹਾ ਗੰਦ ਪਾਵੇ, ਇਹ ਨਹੀਂ ਆਪਾਂ ਕਹਿ ਸਕਦੇ ਕੁਛ। ਪਰ ਦੇਖੋ ਪੌਣੇ ਚਾਰ ਲੱਖ ਫੋਲੋਵਰ, ਪੌਣੇ ਚਾਰ ਲੱਖ, ਤੇ ਸੰਸਕਾਰ ਤੇ ਕਿੰਨੇ ਬੰਦੇ? ਸਿਰਫ ਤਿੰਨ।
ਸਿਰਫ ਹੀ ਤਿੰਨ। ਕੌਣ? ਉਹਦੀ ਭੈਣ, ਉਹਦਾ ਭਰਾ ਤੇ ਉਹਦੀ ਮਾਂ। ਤੇ ਜਾਂਦੀ ਹੋਈ ਨੂੰ ਆਪਦੇ ਜਿੱਥੇ ਜੰਮੀ ਪਲੀ ਉੱਥੋਂ ਦੀ ਧਰਤੀ ਵੀ ਨਹੀਂ ਨਸੀਬ ਹੋਈ। ਦੇਖੋ ਤੁਸੀਂ, ਇਹ ਆ ਕੋਈ ਕਿਸਮਤ ਦੀ ਖੇਡ। ਇਹ ਆ ਜਦੋਂ ਕੋਈ ਬੰਦੇ ਦੇ ਉਲਟੇ ਕਰਮਾਂ ਦਾ ਫਲ ਮਿਲਦਾ। ਇੱਥੋਂ ਆਪਾਂ ਧੋਖਾ ਕਰ ਲਾਂਗੇ ਕਿਸੇ ਨਾਲ, ਉਹ ਉੱਪਰ ਬੈਠਾ ਅਦਾਲਤ ਉੱਪਰ ਆ ਸਹੀ। ਆਹ ਅਦਾਲਤਾਂ ਦਾ ਫੇਕ ਹੈ ਜਿਹੜੀਆਂ ਆਪਾਂ ਕਹਿ ਦਿੰਦੇ ਆ ਆਪਣਾ ਆਪਣਾ ਨਿਆਂ ਹੋ ਗਿਆ, ਆਪਣਾ ਐ ਹੋ ਗਿਆ, ਆਪਣੀ ਜ਼ਮਾਨਤ ਹੋ ਗਈ। ਇਹ ਤਾਂ ਇੱਥੋਂ ਵਾਲੀਆਂ ਅਦਾਲਤਾਂ ਜ਼ਿੰਦਗੀ ਦੀਆਂ। ਜਿਹੜਾ ਉੱਪਰ ਬੈਠਾ ਨਾ ਅਦਾਲਤ, ਉਹ ਕੋਈ ਕੋਈ ਵੀ ਮਤਲਬ ਐ ਮੰਨ ਕੇ ਚੱਲੋ ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ ਲੈਂਦਾ। ਕੁੱਲ ਮਿਲਾ ਕੇ ਕਿਸੇ ਦੀ ਜ਼ਮਾਨਤ ਨਹੀਂ ਕਰਾਉਂਦਾ। ਉਹ ਵਕੀਲ ਬਹੁਤ ਤਕੜਾ, ਬਹੁਤ ਜ਼ਿਆਦਾ ਵੱਡਾ। ਤੇ ਵੀਰਿਓ, ਮੇਰੀ ਤੁਹਾਡੇ ਨਾਲ ਇਹੀ ਬੇਨਤੀ ਹੈ ਕਿ ਠੀਕ ਹੈ, ਜੋ ਕੁਝ ਹੋ ਗਿਆ ਠੀਕ ਹੈ, ਪਰ ਇਹ ਤੋਂ ਬਾਅਦ ਜੋ ਕੁਝ ਹੋਣਾ ਉਹ ਆਪਣਾ ਸਹੀ ਕਰਕੇ, ਉਹ ਆਪਾਂ ਸਹੀ ਕਰ ਗਏ, ਆਪਾਂ ਸਹੀ ਰਾਹ ਤੇ ਚੱਲ ਗਏ, ਤਾਂ ਕਿ ਮੋਬਾਈਲ ਫੜਾਉਣ ਲੱਗੇ ਕਿਸੇ ਨੂੰ ਸੋਚਣਾ ਨਾ ਪਵੇ, ਬੱਚਿਆਂ ਨੂੰ ਬੱਚਿਆਂ ਨੂੰ ਜਾਂ ਘਰਦਿਆਂ ਨੂੰ ਕੋਲੇ ਬੈਠਿਆਂ ਨੂੰ ਸੋਚਣਾ ਨਾ ਪਵੇ ਆਪਾਂ ਨੂੰ ਵੀ ਆਪਾਂ ਗਲਤ ਤਾਂ ਨਹੀਂ ਕਿਸੇ ਖੋਲ ਲਿਆ ਇੰਸਟਾਗ੍ਰਾਮ। ਬਣੀਆਂ ਕਿਸ ਲਈ ਸੋਸ਼ਲ ਸਾਈਟਾਂ? ਇੰਸਟਾਗ੍ਰਾਮ ਪਹਿਚਾਣ ਬਣਾਉਣ ਲਈ, ਫੇਸਬੁੱਕ ਪਹਿਚਾਣ ਬਣਾਉਣ ਲਈ, YouTube ਤੁਹਾਡੇ ਅੰਦਰ ਕੀ ਟੈਲੈਂਟ ਹੈ ਪਹਿਚਾਣ ਬਣਾਉਣ ਲਈ। ਤੇ ਆਪਾਂ ਕਿੱਧਰ ਨੂੰ ਤੁਰੇ? ਗੰਦ ਵੱਲ। ਦੇਖੋ, ਇਸ ਗੱਲਾਂ ਤੋਂ ਆਪਾਂ ਮੁੜ ਗਏ। ਹੱਥ ਜੋੜ ਕੇ ਬੇਨਤੀ ਹੈ ਹਨਾ ਵੀ ਆਪਾਂ ਬਾਲੇ ਵੱਡੇ ਵਿਦਵਾਨ ਤਾਂ ਹੈ ਨਹੀਂ, ਜੋ ਵਿਦਵਾਨ ਹੈ ਉਹ ਬੋਲਦੇ ਵੀ ਨਹੀਂ। ਉਹ ਫਿਰ ਕੀ ਕਹਿੰਦੇ ਨੇ, ਮਾੜੀ ਜਾਤ ਨੂੰ ਕੀ ਹੈ ਉਹ ਕਰਦੇ ਆ, ਟਾਰਗੇਟ ਕਰਦੇ ਆ। ਨਹੀਂ ਵੀਰੇ, ਸਾਡੇ ਭਾ ਦੀ ਕੋਈ ਜਾਤ ਨਹੀਂ। ਮੇਰੇ ਨਾਲ ਸਾਰੇ ਬੰਦੇ ਰਹਿੰਦੇ ਆ, ਜੱਟ, ਸਿੱਖ ਭਾਈਚਾਰਾ, ਬਾਹਮਣ, ਖੱਤਰੀ, ਸਾਰੇ ਬੰਦੇ ਮੇਰੇ ਨਾਲ ਸਟਾਫ 'ਚ ਆ। ਸਾਰੇ ਬੰਦੇ ਅਸੀਂ ਇਕੱਠੇ ਰੋਟੀ ਖਾਂਦੇ ਆ। ਸਾਡੇ 'ਚ ਇੱਕ ਵੀ ਭੇਦਭਾਵ ਨਹੀਂ। ਜੇ ਮੈਂ ਕੋਈ ਗੱਲ ਕਹਿਦਾ, ਬਾਈ ਹਾਂ ਆ ਬਾਈ ਜੀ, ਹਾਂ ਠੀਕ ਆ ਬਾਈ ਜੀ, ਕਿਉਂਕਿ ਮੈਂ ਚਲੋ ਸੀਨੀਅਰ ਆ ਉੱਥੇ। ਇਹੋ ਜਿਹੇ ਬੰਦੇ ਆ। ਤੇ ਜਿਹੜੇ ਭੇਦਭਾਵ ਦਾ ਨਾਂ ਲੈ ਕੇ ਨਾ ਜਿਹੜੇ ਪੌੜੀਆਂ ਚੜ੍ਹਦੇ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਹੁਣ ਬੋਲੋ, ਹੁਣ ਕਾਹਤੋਂ ਨਹੀਂ ਬੋਲੇ? ਕਮਲ ਕੌਰ ਭਾਬੀ ਨੂੰ ਉਹਦੇ ਘਰਦਿਆਂ ਨੇ ਵੀ ਨਹੀਂ ਹਟਾਇਆ ਵੀ ਤੂੰ ਨਹੀਂ ਗੰਦ ਨਹੀਂ ਪਾਉਣਾ, ਇਹੋ ਜਿਹਾ ਕੰਮ ਨਹੀਂ ਕਰਨਾ। ਬਸ ਸਿਰਫ ਕੀ ਸੀ, ਉਹਦੇ ਸਿਰ ਤੋਂ ਘਰ ਚੱਲਦਾ, ਕੱਲਾ ਘਰ ਹੀ ਵੇਖ ਲਿਆ, ਇੱਜ਼ਤ ਹੈ ਨਹੀਂ ਕੋਈ। ਆਹ ਕੀ ਖੱਟਿਆ? ਇਹ ਉਹ ਖੁਦਾ ਦੇ ਰੰਗ ਹੈ, ਉੱਪਰ ਬੈਠਾ ਜਿਹੜਾ ਉਹ ਖੁਦਾ ਦੇ ਰੰਗ ਹੈ। ਉਹਨੂੰ ਨਾ ਆਪਾਂ ਟਾਰਗੇਟ ਕੋਈ ਕਰਿਆ ਕਰਗੇ ਗੱਲ ਨੂੰ, ਉਸ ਦੀ ਗੱਲ ਨੂੰ ਕੋਈ ਟਾਰਗੇਟ ਨਾ ਕਰਿਆ ਕਰਗੇ ਵੀ ਤੂੰ ਕੀ ਹੈ ਜਾਂ ਤੂੰ ਕੌਣ ਹੈ।
ਤੇ ਜੋ ਵੀ ਵੀਡੀਓ ਬਣਾਉਂਦੇ ਆ, ਬਲੌਗਰ ਹੈ ਕੋਈ ਹੋਰ ਆ, ਇਹ ਨਹੀਂ ਕਮਲ ਕੌਰ ਭਾਬੀ ਆ, ਹੋਰ ਵੀ ਹੈਗੇ ਆ ਜੀ, ਉਹਨਾਂ ਨੂੰ ਵੀ ਟਾਈਮ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਤੁਸੀਂ ਵੀ ਆਪਦਾ ਸੁਧਾਰ ਕਰੋ ਇਹਨਾਂ ਗੱਲਾਂ 'ਚ ਜਾਂ ਮਾਫੀ ਮੰਗੋ ਚੌਵੀ ਘੰਟਿਆਂ 'ਚ। ਨਹੀਂ ਫਿਰ ਦੇਖੋ, ਉਹਨਾਂ ਨੇ ਕਿਹਾ ਵੀ ਇੱਕ ਦੋ ਦੀ ਖਾਤਰ ਵੀ ਅਸੀਂ ਜੇਲ੍ਹ 'ਚ ਰਹਿਣਾ ਤੇ ਪੰਜਾਂ ਸੱਤਾਂ ਦੀ ਖਾਤਰ ਵੀ ਜੇਲ੍ਹ 'ਚ ਰਹਿਣਾ।